ਲੋਕਾਂ ਨੂੰ ਉਹਦਾ ਮੇਨ ਮਕਸਦ ਨਹੀਂ ਪਤਾ। ਸਿਰਵਾਲੇ ਦੇ ਉੱਤੋਂ ਵੀ ਕਈ ਵਾਰੀ ਲੜਾਈ ਹੁੰਦੀ ਹੈ। ਬਹੁਤ ਸਾਰੇ ਲੋਕ ਇਹਦੇ ਤੇ ਕਮੈਂਟ ਵੀ ਕਰਨਗੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਭਾਈ ਸੁਣਾਓ ਕਿੱਦਾਂ?
ਵਧੀਆ ਜੀ ਵਧੀਆ।
ਕਿੱਦਾਂ, ਠੀਕ ਠਾਕ ਹੈ ਜੀ?
ਹਾਂਜੀ ਹਾਂਜੀ ਠੀਕ ਹੈ ਜੀ, ਧੰਨ ਭਾਗ ਤੁਸੀਂ ਆਏ ਆ।
ਅਗਿਆ ਅੱਜ ਸੋਹਲ ਸਾਹਿਬ ਨਾਲ ਮਿਲ ਜਾਈਏ।
ਹਾਂ
ਠੀਕ ਹੈ ਜੀ, ਠੀਕ ਹੈ।
ਘਰ ਵਿਹਲੇ ਦੇ ਕਿਹੜੇ ਟਾਈਮ ਪਾਸ ਹੁੰਦੇ ਆ ਜੀ।
ਬਿਲਕੁਲ ਜੀ ਬਿਲਕੁਲ, ਇਦਾਂ ਹੀ ਆ, ਬੰਦਾ ਦੋ ਮਿੰਟ ਮਿਲਦਾ, ਯਾਰਾਂ ਦੋਸਤਾਂ ਦੇ ਨਾਲ ਗੱਲਬਾਤ ਕਰਦਾ, ਠੀਕ ਆ, ਤੇ ਵਧੀਆ ਆ। ਹੋਰ ਸੁਣਾਓ, ਪਰਿਵਾਰ ਠੀਕ ਹੈ ਜੀ?
ਹਾਂਜੀ, ਪਰਿਵਾਰ ਠੀਕ ਠਾਕ ਹੈ ਜੀ। ਤੇ ਸੋਹਲ ਸਾਹਿਬ, ਜਿਹੜਾ ਆਪਾਂ ਸਿਆਣਿਆਂ ਤੋਂ ਕਹਾਵਤ ਸੁਣੀਦੀ ਆ ਵੀ ਜਿਹੜੀ ਜੰਨ ਹੁੰਦੀ ਜਾਂ ਬਰਾਤ ਹੁੰਦੀ ਆ, ਇਹ ਇਹਦੇ ਵਿੱਚ ਕੀ ਅ, ਕੋਈ ਅੰਤਰ ਹੁੰਦਾ ਇਹਦੇ ਵਿੱਚ?
ਹਾਂਜੀ ਹਾਂਜੀ ਠੀਕ ਹੈ ਠੀਕ ਹੈ। ਤੇ ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੀ ਜੰਜ, ਜੰਨ, ਬਰਾਤ,
ਬਰਾਤ, ਇਹਦੇ ਵਿੱਚ ਕੋਈ ਅੰਤਰ ਹੁੰਦਾ?
ਹਾਂਜੀ, ਇਹ ਮੈਂ ਤੁਹਾਨੂੰ ਦੱਸਦਾ ਥੋੜੀ ਜਿਹੀ ਵਿਸਤਾਰ ਦੇ ਨਾਲ ਆਪਾਂ ਜਾਣਕਾਰੀ ਦਿੰਨੇ ਆ ਇਹਦੇ ਬਾਰੇ ਵੀ ਇਸ ਤਰ੍ਹਾਂ ਹੁੰਦਾ ਆ, ਜਿਹੜੀ ਬਰਾਤ ਉਹਨੂੰ ਕਹਿੰਦੇ ਆ ਬਾਰਾਤ, ਕਿਉਂਕਿ ਅੱਗੇ ਬਰਾਤਾਂ ਜਿਹੜੀਆਂ ਸ਼ਾਮ ਨੂੰ ਪਹੁੰਚਦੀਆਂ ਸੀ ਤੇ ਰਾਤ ਰਹਿੰਦੀਆਂ ਸੀ।
ਹਾਂਜੀ।
ਹੁਣ ਆਪਾਂ ਇਹ ਸਟਾਰਟ ਕਰਦੇ ਹਾਂ ਸ਼ੁਰੂ ਤੋਂ ਗੱਲਬਾਤ। ਬਰਾਤ ਪੁਰਾਤਨ ਸਮਿਆਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਉਦੋਂ ਸੜਕਾਂ ਵੀ ਨਹੀਂ ਸੀਗੀਆਂ ਤੇ ਰਸਤੇ ਵੀ ਪੂਰੇ ਪ੍ਰੋਪਰ ਜਿਹੜੇ ਮੁਕੰਮਲ ਸਹੀ ਰਸਤੇ ਨਹੀਂ ਹੁੰਦੇ ਸੀਗੇ, ਜੰਗਲ ਹੁੰਦੇ ਸੀਗੇ। ਤੇ ਤੇ ਜਿਹੜਾ ਵਿਆਹ ਸ਼ਾਦੀ ਆ, ਇਹ ਤਾਂ ਸਾਡੀ ਜਿੱਥੋਂ ਤੱਕ ਪੁਰਾਤਨ ਸਾਡੀ ਰੀਤ ਆ ਵੀ ਮਨੁੱਖ ਪੈਦਾ ਹੋਇਆ ਤੇ ਉੱਥੋਂ ਹੀ ਚੱਲਦੀ ਆਈ ਆ ਪਰਿਵਾਰਕ ਵਾਧਿਆਂ ਦੀ ਰੀਤ ਜਿਹੜੀ ਗ੍ਰਸਤੀ ਜੀਵਨ ਦੀ ਆ। ਆਪ ਜਦੋਂ ਬਰਾਤ ਉਹਨਾਂ ਟਾਈਮਾਂ ਦੇ ਉੱਤੇ ਚੜ੍ਹਦੀ ਹੁੰਦੀ ਸੀ ਤੇ ਜੰਗਲ ਦੇ ਵਿੱਚ ਦੀ ਬਰਾਤ ਲੰਘਦੀ ਸੀ, ਤੇ ਬਰਾਤ ਤੁਰਦਿਆਂ ਤੁਰਦਿਆਂ ਉਦੋਂ ਗੱਡੀਆਂ ਦੇ ਘੋੜਿਆਂ ਤੇ ਹਾਥੀਆਂ ਤੇ ਬਰਾਤ ਜਾਂਦੀ ਹੁੰਦੀ ਸੀਗੀ, ਤੇ ਬਰਾਤ ਲੜਕੀ ਵਾਲੇ ਪਿੰਡ ਪਹੁੰਚਦੀ ਸੀ ਸ਼ਾਮ ਨੂੰ ਤੇ ਰਾਤ ਉੱਥੇ ਠਹਿਰਦੀ ਸੀ। ਰਾਤ ਠਹਿਰਨ ਤੋਂ ਫਿਰ ਉਹ ਬਰਾਤ ਬਾਰਾਤ ਬਰਾਤ ਬਣ ਗਈ। ਜਿਹੜੀ ਜੰਜ ਆ ਤੇ ਜਾਨਿਆ, ਫਰਕ ਨਹੀਂ ਬਰਾਤ ਦੇ ਵਿੱਚ ਇਹਦੇ ਵਿੱਚ, ਪਰ ਲੇਕਿਨ ਕੀ ਆ ਕਿ ਜਿਹੜੀਆਂ ਅਲੱਗ-ਅਲੱਗ ਖੇਤਰਾਂ ਦੀਆਂ ਭਾਸ਼ਾਵਾਂ ਵਿੱਚ ਥੋੜਾ ਜਿਹਾ ਅੰਤਰ ਆ। ਕਿਤੇ ਜੰਨ ਕਹਿ ਦਿੰਦੇ ਆ, ਕਿਤੇ ਜੰਜ ਕਹਿ ਦਿੰਦੇ ਆ, ਕਿਤੇ ਬਰਾਤ ਕਹਿ ਦਿੰਦੇ ਆ। ਆਪਾਂ ਹੁਣ ਦੇਖਦੇ ਆ, ਹੁਣ ਰਿਵਾਜ ਉਹੀ ਆ, ਨਿਭਾਏ ਜਾਂਦੇ ਆ। ਜਿਵੇਂ ਲੜਕਾ ਆ, ਲੜਕੇ ਦਾ ਸਵੇਰੇ ਇਸ਼ਨਾਨ ਹੁੰਦਾ ਆ, ਜਿਹਨੇ ਵਿਆਹੁਣ ਜਾਣਾ ਹੁੰਦਾ ਲਾੜੇ ਦਾ, ਤੇ ਫਿਰ ਬਰਾਤ ਚੜ੍ਹਦੀ ਆ, ਜੰਨ ਜਿਹਨੂੰ ਆਪਾਂ ਜੰਨ ਕਹਿ ਦਿੰਦੇ ਆ, ਚੜ੍ਹਦੀ ਆ।
ਹਾਂਜੀ ਹਾਂਜੀ।
ਤੇ ਪਰ ਇਹ ਜਿਹੜੀਆਂ ਗੱਲਾਂ ਬਾਤਾਂ ਆ, ਅੱਜ ਇੱਕ ਫਾਰਮੈਲਿਟੀ ਪੂਰੀ, ਇੱਕ ਸਿਰਫ ਵੀ ਇੱਕ ਰੀਤ ਪੂਰੀ ਕਰਨ ਵਾਲਾ ਰਿਵਾਜ, ਜਿਹਦੇ ਮਗਰ ਬਹੁਤ ਵੱਡੀ ਇੱਕ ਕਹਾਣੀ ਆ। ਕੀ ਕਹਾਣੀ ਆ ਕਿ ਜਦੋਂ ਪਹਿਲੇ ਸਮੇਂ ਦੇ ਉੱਤੇ ਨਾ ਤੇ ਫਰਸ਼ ਸੀਗੇ, ਚਾਹੇ ਕੋਈ ਇੱਟਾਂ ਦਾ, ਨਾ ਕੋਈ ਜਿਹੜੇ ਅੱਜ ਕੱਲ੍ਹ ਟਾਈਲਾਂ ਵਗੈਰਾ ਲੱਗੀਆਂ ਹੁੰਦੀਆਂ, ਇਹੋ ਜਿਹਾ ਕੋਈ ਫਰਸ਼ ਨਹੀਂ ਹੁੰਦਾ ਸੀ, ਕੱਚੀਆਂ ਜਗ੍ਹਾ ਹੁੰਦੀਆਂ ਸੀ ਤੇ ਇੱਕ ਲੱਕੜ ਦਾ ਫੱਟਾ ਜਿਹੜਾ ਰੱਖ ਲਿਆ ਜਾਂਦਾ ਸੀਗਾ।
ਹਾਂਜੀ।
ਲੱਕੜ ਦਾ ਫੱਟਾ ਰੱਖ ਕੇ ਤੇ ਉਹਦੇ ਉੱਪਰ ਜਿਹੜਾ ਲੜਕਾ ਆ, ਉਹਦਾ ਜਿਹੜਾ ਇਸ਼ਨਾਨ ਲੜਕਾ ਕਰਦਾ ਸੀ।
ਹੂੰ।
ਕਰਨ ਤੋਂ ਬਾਅਦ ਹੁਣ ਉਹ ਮੂਹਰੇ ਚਿੱਕੜ ਹੁੰਦਾ ਸੀ, ਜਿੱਦਾਂ ਮਾਮਾ ਮਾਮਾ ਉਸ ਲੜਕੇ ਨੂੰ ਫਿਰ ਚੱਕ ਕੇ, ਜਿਹਦੇ ਪੈਰ ਨਾ ਖਰਾਬ ਹੋ ਜਾਣ ਚਿੱਕੜ ਦੇ ਵਿੱਚ, ਤੇ ਇਸ ਕਰਕੇ ਉਹਨੂੰ ਚੱਕ ਕੇ ਲੈ ਜਾਂਦਾ ਸੀ ਲੜਕੇ ਨੂੰ।
ਹਾਂ ਹਾਂਜੀ
ਕਿਉਂਕਿ ਉਦੋਂ ਥੋੜਾ ਜਿਹਾ ਲੜਕਿਆਂ ਦੀ ਜਦੋਂ ਮੈਰਿਜ ਕਰਦੇ ਸੀ, ਉਹਨਾਂ ਟਾਈਮਾਂ ਦੇ ਵਿੱਚ ਏਜ ਘੱਟ ਹੁੰਦੀ ਸੀ, ਉਮਰ ਘੱਟ ਹੁੰਦੀ ਸੀਗੀ। ਹੁਣ ਤੇ ਉਮਰ ਜ਼ਿਆਦਾ ਆ, ਹੁਣ ਤੇ ਤਕਰੀਬਨ ਤੀਹ ਤੀਹ ਸਾਲ ਦੇ ਵੀ ਵਿਆਹ ਕਰਦੇ ਆ। ਪਰ ਆਪਾਂ ਥੋੜਾ ਜਿਹਾ ਪੁਰਾਤਨ ਸਮਿਆਂ ਨੂੰ ਦੇਖੀਏ ਨਾ, ਝਾਤ ਮਾਰੀਏ, ਤੇ ਉਦੋਂ ਘੱਟ ਉਮਰ ਦੇ ਵਿੱਚ ਵੀ ਵਿਆਹ ਹੁੰਦੇ ਸੀਗੇ ਲੜਕੇ ਲੜਕੀਆਂ ਦੇ।
ਹਾਂਜੀ
ਤੇ ਜਿੱਦਾਂ ਸਿਆਣੀਆਂ ਬੀਬੀਆਂ ਨੇ ਕੀ ਕੀਤਾ ਕਿ ਲੜਕੇ ਨੂੰ ਇਸ਼ਨਾਨ ਕਰਕੇ, ਹੁਣ ਕਈ ਵਾਰੀ ਲੜਕਾ ਇਹੋ ਜਿਹਾ ਹੈ ਕਿ ਸਰੀਰ ਦਾ ਭਾਰਾ ਹੋਵੇ ਤੇ ਮਾਮਾ ਕਮਜ਼ੋਰ ਹੋਵੇ, ਤਾਂ ਫਿਰ ਵੀ ਲੜਕਾ ਨਹੀਂ ਚੱਕਿਆ ਜਾਣਾ, ਠੀਕ ਹੈ ਨਾ?
ਹਾਂਜੀ ਹਾਂਜੀ ਨਹੀਂ ਚੱਕਿਆ ਜਾਣਾ।
ਦੋਨੋਂ ਜਣੇ ਗਿਰ ਸਕਦੇ, ਡਿੱਗ ਸਕਦੇ, ਕਿਉਂਕਿ ਉਦੋਂ ਜ਼ਿਆਦਾਤਰ ਪਾਣੀ ਦਾ ਵੀ ਸਿਸਟਮ ਘੜਿਆਂ ਦਾ ਹੁੰਦਾ ਸੀ। ਉਹ ਬੀਬੀਆਂ ਨੇ ਕੀ ਕੀਤਾ ਕਿ ਚੱਪਣ ਜਿਹੜੇ ਆ ਉਹ ਮੂਧੇ ਮਾਰ ਦੇਣੇ ਤਾਂ, ਤੇ ਉਹ ਲੜਕੇ ਨੇ ਇਸ਼ਨਾਨ ਕਰਕੇ ਤੇ ਉਹਨਾਂ ਚੱਪਣਾਂ ਦੇ ਉੱਪਰ ਪੈਰ ਧਰ ਕੇ ਤੇ ਲੰਘ ਜਾਣਾ।
ਹਾਂਜੀ ਹਾਂਜੀ।
ਤੇ ਹੁਣ ਉਹ ਕੀ ਰਿਵਾਜ ਬਣ ਗਿਆ ਕਿ ਲੜਕਾ ਇਸ਼ਨਾਨ ਕਰਕੇ, ਹੁਣ ਬੀਬੀਆਂ ਜਿੱਦਾਂ ਆ ਜੋ ਰਿਵਾਜ ਚੱਲਦਾ ਵੀ ਸੱਤ ਚੱਪਣ ਕਹਿੰਦਾ ਕੋਈ ਰੱਖਣੇ ਆ, ਕੋਈ ਕਿੰਨੇ ਕਹਿੰਦਾ ਆ,
ਕੋਈ ਪੰਜ ਕਹਿ
ਹਾਂ।
ਹਾਂ ਪੰਜ ਕਹਿ ਦਿੰਦਾ, ਅਲੱਗ ਅਲੱਗ ਯਾਨੀ ਕਿ ਵਿਚਾਰ ਜਿਹੜਾ ਹੈਗਾ ਆ।
ਦਿੰਦਾ, ਕੋਈ ਸੱਤ ਰੱਖ ਦਿੰਦਾ। ਹਾਂਜੀ ਹਾਂਜੀ
ਤੇ ਉਹ ਕੀ ਕਰਦਾ ਕਿ ਇਸ਼ਨਾਨ ਕਰਨ ਤੋਂ ਬਾਅਦ ਛਾਲ ਮਾਰਦਾ, ਉਹਨਾਂ ਨੂੰ ਤੋੜਦਾ, ਫਿਰ ਮਾਮਾ ਚੱਕਦਾ ਆ।
ਹਾਂਜੀ
ਪੁਰਾਤਨ ਸੀ ਉਹ, ਉਸ ਮੌਕੇ ਦੀ ਜ਼ਰੂਰਤ ਸੀ, ਲੋੜ ਸੀਗੀ, ਪਰ ਅੱਜ ਉਹ ਇੱਕ ਫਾਰਮੈਲਿਟੀ, ਇੱਕ ਰਿਵਾਜ ਬਣ ਕੇ ਰਹਿ ਗਿਆ।
ਰੀਤੀ ਰਿਵਾਜ ਬਣ ਗਿਆ ਜੀ।
ਹਾਂ ਬਸ ਲੋਕਾਂ ਨੂੰ ਉਹਦਾ ਮੇਨ ਮਕਸਦ ਨਹੀਂ ਪਤਾ, ਪਰ ਲੋਕ ਉਹ ਰੀਤ ਨੂੰ ਨਿਭਾਉਂਦੇ ਆਉਂਦੇ ਆ। ਇਸੇ ਤਰੀਕੇ ਦੇ ਨਾਲ ਜਿਹੜੀ ਕਿਰਪਾਨ ਫੜਦਾ ਲਾੜਾ, ਹੁਣ ਕਿਰਪਾਨ ਇੱਕ ਅੱਜ ਕੱਲ੍ਹ ਰੀਤੀ ਰਿਵਾਜ ਆ ਵੀ ਕਿਰਪਾਨ ਫੜਨੀ ਆ ਜੀ ਲਾੜੇ ਨੇ, ਜੰਜ ਚੜ੍ਹਨ ਲੱਗੇ ਨੇ।
ਹੂੰ।
ਤੇ ਜਦੋਂ ਜੰਜ ਚੜ੍ਹਦੀ ਸੀਗੀ ਤੇ ਰਾਜੇ ਦੇ ਉੱਪਰ ਜਿਹੜਾ ਆ ਛਤਰ ਝੁੱਲਦਾ ਆ, ਤੇ ਇੱਦਾਂ ਲਾੜੇ ਦੇ ਉੱਪਰ ਜਿਹੜਾ ਆ ਉਹਦੇ ਉੱਪਰ ਜਿਹੜਾ ਫੁਲਕਾਰੀ ਵਗੈਰਾ ਤੇ ਉਹਦਾ ਵੀ
ਹਾਂਜੀ
ਹਾਂਜੀ ਹਾਂਜੀ।
ਰਿਵਾਜ ਆ ਵੀ ਉਹ ਉੱਪਰ ਫੜ ਕੇ ਉਹਦੇ ਕੋਨਿਆਂ ਤੋਂ ਤੇ ਚੱਲਦੇ ਆ। ਤੇ ਉਦੋਂ ਪੁਰਾਤਨ ਸਮਿਆਂ ਦੇ ਵਿੱਚ ਜਦੋਂ ਵੀ ਕੋਈ ਵਿਆਹੁਣ ਚੜ੍ਹਦਾ ਸੀਗਾ ਤੇ ਜੰਗਲ ਹੁੰਦਾ ਸੀਗਾ, ਬੀਆਬਾਨ ਹੁੰਦਾ ਸੀ, ਰਸਤੇ ਵੀ ਕੋਈ ਪੱਧਰੇ ਨਹੀਂ ਹੁੰਦੇ ਸੀਗੇ, ਤੇ ਲੜਕੇ ਰਸਤੇ ਦੇ ਵਿੱਚ ਜਿਹੜੇ ਆ ਚੋਰ, ਡਾਕੂ, ਲੁਟੇਰੇ ਬਹੁਤ ਹੁੰਦੇ ਸੀਗੇ। ਤੇ ਉਹ ਇਸ ਤਾਕ ਵਿੱਚ ਬਰਾਤ ਨੂੰ ਤੇ ਹਮੇਸ਼ਾ ਵਾਸਤੇ ਘੇਰ ਕੇ ਜਿਹੜੇ ਡਾਕੂ ਲੁਟੇਰੇ ਲੁੱਟਦੇ ਸੀ। ਕਿਉਂ? ਕਿਉਂਕਿ ਬਰਾਤ ਦੇ ਕੋਲ ਖਾਣ ਪੀਣ ਦਾ ਸਮਾਨ ਵੀ ਹੁੰਦਾ ਸੀ, ਤੇ ਬਰਾਤ ਦੇ ਕੋਲ ਪੈਸਾ ਧੇਲਾ ਵੀ ਹੁੰਦਾ ਵੀ ਸੀਗਾ, ਤੇ ਸੋਨਾ ਚਾਂਦੀ ਦੇ ਗਹਿਣੇ ਗੱਟੇ ਵੀ ਹੁੰਦੇ ਸੀਗੇ।
ਪੈਸਾ ਧੇਲਾ ਵੀ ਹੁੰਦਾ, ਟੂੰਬਾ ਟੂੰਬਾ ਛੱਲੇ ਵੀ।
ਤੇ ਫਿਰ ਕੀ ਆ ਕਿ ਫਿਰ ਕਈ ਜਿਹੜੇ ਡਾਕੂਆਂ ਦੀ ਆ ਇੱਕ ਧੀ ਭੈਣ ਤੇ ਇੱਕ ਤੇ ਉੱਤੇ ਮਾੜੀ ਨਜ਼ਰ, ਮਾੜੀ ਸੋਚ ਦੇ ਨਾਲ ਵੀ ਵੀ ਉਹ ਲੜਕੀ ਨੂੰ ਵੀ ਹਾਂ ਅਗਵਾ ਕਰਕੇ ਲਿਜਾ ਲੈ ਜਾਂਦੇ ਸੀਗੇ।
ਮਾੜੀ ਨਿਗਾਹ ਕਹਿ ਲਓ, ਮਾੜੀ ਸੋਚ ਨਾਲ ਲੁ- ਲੁੱਟਾਂ ਖੋਹਾਂ ਕਰਦੇ ਸੀ।
ਤੇ ਉਹ ਵਿਚਾਰ ਕਰਕੇ ਲੜਕਾ ਜਿਹੜਾ ਲਾੜਾ ਸੀਗਾ ਉਹ ਕਿਰਪਾਨ ਕੋਲ ਲੈ ਕੇ ਚੱਲਦਾ ਸੀ। ਹੁਣ ਆਪਾਂ ਤੁਸੀਂ ਦੇਖਦੇ ਆ, ਮੈਂ ਤੁਹਾਨੂੰ ਇੱਕ ਦੱਸਦਾ ਗੱਲ ਕਿ ਬੜੇ ਹਾਸੇ ਵਾਲੀ ਗੱਲ ਆ ਇਹ, ਕਿ ਜਿਵੇਂ ਹੁਣ ਤੁਸੀਂ ਦੇਖਦੇ ਆ ਵੀ ਹੁਣ ਕੀ ਆ ਕਿ Sarbala ਬਣਾਉਂਦੇ ਆ।
ਹਾਂਜੀ।
ਹਾਂਜੀ
ਹੁਣ Sarbala ਭਾਵੇਂ ਸਾਲ ਦਾ ਬੱਚਾ ਹੋਵੇ ਉਹਨੂੰ ਵੀ ਬਣਾਉਂਦੇ ਆ, ਤੇ ਕੋਈ ਪੰਜ ਸਾਲ ਦਾ ਹੋਵੇ, ਕੋਈ ਸੱਤ ਸਾਲ ਦਾ ਹੋਵੇ।
ਹਾਂ।
ਤੇ ਸਿਰਵਾਲੇ ਦੇ ਉੱਤੋਂ ਵੀ ਕਈ ਵਾਰੀ ਲੜਾਈ ਹੁੰਦੀ ਆ ਵੀ ਕੌਣ, ਕੋਈ ਕਹਿੰਦਾ ਜੀ ਸਾਡੇ ਬੱਚੇ ਨੂੰ Sarbala ਨਹੀਂ ਬਣਾਇਆ, ਉਹ ਕਹਿੰਦੇ ਜੀ ਸਾਡੇ ਬੱਚੇ ਨੂੰ Sarbala ਨਹੀਂ ਬਣਾਇਆ। ਹੁਣ ਸਿਰਵਾਲੇ ਦਾ ਮੇਨ ਜਿਹੜਾ ਮਕਸਦ, ਅਰਥ ਤਾਂ ਪਤਾ ਹੀ ਨਹੀਂ ਕਿਸੇ ਨੂੰ ਵੀ,
ਹਾਂਜੀ ਹਾਂਜੀ
ਹੂੰ।
ਸਿਰਫ ਇੱਕ ਫਾਰਮੈਲਿਟੀ ਦੇ ਤੌਰ ਦੇ ਉੱਤੇ ਨਾ ਵੀ ਉਹ ਰਿਸ਼ਤੇਦਾਰ ਵੀ ਲੜਦੇ ਆ।
ਹੁਣ ਤਾਂ ਸੋਲ ਸਾਹਿਬ ਸੋਲ ਸਾਹਿਬ ਹੁਣ ਤਾਂ ਲੋਕੀ ਫਾਰਮੈਲਟੀਆਂ ਪੂਰੀਆਂ ਕਰਦੇ ਆ।
ਹਾਂ ਬਿਲਕੁਲ ਜੀ, ਗੱਲ ਤੁਹਾਡੀ ਸਹੀ ਆ ਮੱਟੂ ਸਾਹਿਬ, ਵੀ ਲੋਕ ਫਾਰਮੈਲਿਟੀ, ਲੋਕ ਇਹ ਨਹੀਂ ਦੇਖਦੇ ਕਿ ਇਹਦਾ ਅਰਥ ਕੀ ਆ। ਹੁਣ ਆਪਾਂ ਅੱਜ ਇਹੀ ਵਿਚਾਰ ਕਰਦੇ ਆ ਤੇ ਬਹੁਤ ਸਾਰੇ ਲੋਕ ਇਹਦੇ ਤੇ ਕਮੈਂਟ ਵੀ ਕਰਨਗੇ। ਸੋ ਮੈਂ ਆਪਾਂ ਚਲਦੀ ਚਲਦੀ ਵੀਡੀਓ ਦੇ ਵਿੱਚ ਦੱਸ ਦੇਵੇ, ਸਾਡੀ ਵੀਡੀਓ ਜਿਹੜੀ ਆ ਉਹ ਲੰਬੀ ਹੋ ਸਕਦੀ ਆ, ਤੇ ਜ਼ਰੂਰ ਸੁਣਿਓ। ਤੁਹਾਨੂੰ ਇਹ ਜਿਹੜੀ ਬਰਾਤ ਦੇ ਬਾਰੇ ਜਾਣਕਾਰੀ ਜਿੰਨੀ ਕੁ ਸਾਨੂੰ ਗਿਆਨ ਹੈ ਜ਼ਰੂਰ ਦਵਾਂਗੇ। ਤੇ ਜੇ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਬਰਾਤ ਦੇ ਸੰਬੰਧ ਦੇ ਵਿੱਚ ਜੰਨ ਤੇ ਜੰਜ ਦੇ ਵਿੱਚ।
ਹਾਂਜੀ ਹਾਂਜੀ।
ਇਸ ਸੰਬੰਧੀ ਕੋਈ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਵਿਚਾਰ, ਤੁਹਾਨੂੰ ਕੋਈ ਗਿਆਨ ਆ ਨਾ, ਤੇ ਤੁਸੀਂ ਵੀ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਪੂਰੀ ਸਾਡੀ ਨੂੰ ਜ਼ਰੂਰ ਦੇ- ਦੇਖਿਓ। ਤੁਹਾਨੂੰ ਜਿਹੜੀ ਬਰਾਤ ਦੇ ਬਾਰੇ ਜੋ ਜਾਣਕਾਰੀ ਅਸੀਂ ਅੱਜ ਦੇਣ ਜਾ ਰਹੇ ਹਾਂ, ਤੇ ਤੁਹਾਨੂੰ ਕੁਛ ਨਾ ਕੁਛ ਜ਼ਰੂਰ ਇੱਥੋਂ ਨੌਲੇਜ ਮਿਲੂਗੀ ਬਰਾਤ ਦੇ ਸੰਬੰਧ ਵਿੱਚ।
ਹਾਂਜੀ।
ਉਦੋਂ ਕੀ ਹੁੰਦਾ ਸੀਗਾ ਕਿ ਜਦੋਂ ਲੜਕਾ ਵਿਆਹੁਣ ਜਾਂਦਾ ਸੀ, ਲਾੜਾ ਜਾਂਦਾ ਸੀ, ਬਰਾਤ ਜਾਂਦੀ ਸੀਗੀ, ਔਰ ਰਾਤ ਵੀ ਇਸੇ ਕਰਕੇ ਬਰਾਤ ਨੂੰ ਰੱਖਿਆ ਜਾਂਦਾ ਸੀ ਕਿ ਰਸਤੇ ਦੇ ਵਿੱਚ ਜਿਹੜਾ ਚੱਲ ਕੇ ਜਾਂਦੇ ਸੀਗੇ, ਟਾਈਮ ਲੱਗਦਾ ਸੀ ਪਹੁੰਚਣ ਨੂੰ ਲੜਕੀ ਦੇ ਪਿੰਡ, ਤੇ ਰਾਤ ਮੁੜ ਕੇ ਉੱਥੇ ਵਿਸ਼ਰਾਮ ਕਰਦੇ ਸੀ ਕਿਉਂਕਿ ਥੱਕ ਜਾਂਦੇ ਸੀ।
ਹੂੰ।
ਪੈਦਲ ਵੀ ਜਾਂਦੇ ਸੀਗੇ, ਘੋੜਿਆਂ ਤੇ, ਬੱਗੀਆਂ ਤੇ, ਊਠਾਂ ਦੇ ਉੱਤੇ, ਹਾਥੀਆਂ ਤੇ, ਠੀਕ ਹੈ ਨਾ?
ਗੱਡਿਆਂ ਤੇ।
ਹਾਂ, ਗੱਡਿਆਂ ਤੇ ਜਾਂਦੀ ਬਰਾਤ, ਠੀਕ ਹੈ। ਤੇ ਇਸ ਕਰਕੇ ਜਦੋਂ ਬਰਾਤ ਪਹੁੰਚਦੀ ਸੀ, ਰਾਤ ਉੱਥੇ ਰਹਿੰਦੇ ਸੀਗੇ। ਫਿਰ ਜਦੋਂ ਉੱਥੋਂ ਸਵੇਰ ਨੂੰ ਵਿਦਿਆ ਹੁੰਦੇ ਸੀ, ਵਾਪਸ ਚੱਲਦੇ ਸੀਗੇ, ਤੇ ਰਸਤੇ ਦੇ ਵਿੱਚ ਕੀ ਸੀਗਾ ਕਿ ਡਾਕੂ ਲੁਟੇਰੇ ਜਿਹੜੇ ਆ ਤੇ ਲੁੱਟ ਲੈਂਦੇ ਸੀ।
ਹਾਂਜੀ।
ਹੁਣ ਜਿਹੜਾ ਗੱਡੀ ਦੇ ਉੱਤੇ, ਡੋਲੀ ਵਾਲੀ ਗੱਡੀ ਦੇ ਵੀ ਤੁਸੀਂ ਦੇਖਿਆ ਹੋਣਾ, ਟਾਇਰਾਂ ਦੇ ਉੱਤੇ ਪਾਣੀ ਪਾਉਂਦੇ ਆ, ਪਾਉਂਦੇ ਆ ਨਾ?
ਪਾਉਂਦੇ ਬਹੁਤ।
ਉਦੋਂ ਕੀ ਕਾਰਨ ਹੁੰਦਾ ਸੀ ਇਹ ਪਾਣੀ ਦਾ ਵੀ ਕੀ ਮਤਲਬ ਆ ਕਿ ਉਦੋਂ ਗੱਡੇ ਜਿਹੜੇ ਹੁੰਦੇ ਸੀ, ਲੱਕੜ ਦੇ ਪਹੀਏ ਹੁੰਦੇ ਸੀਗੇ, ਵੀ ਉਹ ਚੀਕਣਗੇ।
ਹਾਂਜੀ ਹਾਂਜੀ।
ਤੇ ਤਾਂ ਕਰਕੇ ਉਹ ਉਹਨਾਂ ਨੂੰ ਗਿੱਲੇ ਕਰ ਦਿੱਤਾ ਜਾਂਦਾ ਸੀਗਾ ਵੀ ਇਹਨਾਂ ਤੋਂ ਕਿਸੇ ਤਰ੍ਹਾਂ ਦੀ ਆਵਾਜ਼ ਨਾ ਆਵੇ, ਤਾਂ ਜੋ ਜਿਹੜਾ ਇਹਨਾਂ ਨੂੰ ਰਸਤੇ 'ਚ ਜਾਂਦਿਆਂ ਨੂੰ ਵੀ ਡਾਕੂ ਚੋਰਾਂ
ਆਵਾਜ਼ ਨਾਲ।
ਹਾਂ, ਨਾ ਆਵੇ।
ਲਟੇਰਿਆਂ ਨੂੰ ਆਵਾਜ਼ ਨਾ ਸੁਣੇ। ਪਰ ਜਦੋਂ ਜਾਂਦੇ ਸੀਗੇ ਤੇ ਡਾਕੂ ਚੋਰ ਲਟੇਰੇ ਜਦੋਂ ਕਿਤੇ ਕੋਈ ਬਰਾਤ ਨੂੰ ਘੇਰ ਲੈਂਦੇ ਸੀਗੇ, ਤੇ ਜਿਹੜਾ ਲੜਕਾ ਆ, ਕਿਉਂਕਿ ਜਿਹੜੀ ਨਾਲ ਲੜਕੀ ਹੁੰਦੀ ਸੀ ਮੁਟਿਆਰ ਲਾੜੀ, ਉਹਦੇ ਗਹਿਣੇ ਗੁੱਟਣ, ਗਹਿਣੇ ਗੱਟੇ ਲੁੱਟਣ ਵਾਸਤੇ ਡਾਕੂ ਹਮਲਾ ਕਰਦੇ ਸੀਗੇ, ਤੇ ਲੜਕਾ ਆਪਣੇ ਬਚਾਅ ਵਾਸਤੇ, ਲਾੜਾ ਜਿਹੜਾ ਆਪਾਂ ਲਾੜਾ ਕਹਿੰਦੇ ਉਹਨੂੰ,
ਹਾਂਜੀ। ਹਾਂਜੀ ਹਾਂਜੀ।
ਹਾਂ।
ਲਾੜਾ ਜਿਹੜਾ ਆ ਕਿ ਆਪਣੇ ਬਚਾਅ ਲਈ ਉਹ ਕਿਰਪਾਨ ਜਿਹੜਾ ਆ ਉਹਦੀ ਵਰਤੋਂ ਕਰਦਾ ਸੀ। ਜਦੋਂ ਬਰਾਤ ਚੜ੍ਹਦੀ ਸੀ ਤੇ ਜੰਡੀ ਦੇ ਉੱਤੇ ਮਾਰ ਕੇ ਕਿਰਪਾਨ ਜੰਡੀ ਨੂੰ ਵੱਢਿਆ ਜਾਂਦਾ ਸੀ।
ਹਾਂਜੀ ਹਾਂਜੀ। ਹਾਂਜੀ।
ਉਹਦਾ ਵੀ ਮਕਸਦ ਕੀ ਸੀਗਾ ਕਿ ਜਦੋਂ ਬਰਾਤ ਚੜ੍ਹਦੀ ਸੀ, ਲੜਕਾ ਜੰਡੀ ਨੂੰ ਵੱਢਦਾ ਸੀ। ਕਿਉਂ ਵੱਢਦਾ ਸੀ? ਕਿ ਕਿਰਪਾਨ ਦੀ ਧਾਰ ਚੈੱਕ ਕੀਤੀ ਜਾਂਦੀ ਸੀ ਕਿ ਕਿਰਪਾਨ ਤਿੱਖੀ ਵੀ ਹੈ।
ਤਿੱਖੀ ਵੀ ਆ।
ਜਦੋਂ ਇਹੋ ਜਿਹੀ ਨੌਬਤ ਆਵੇ ਰਾਹ ਦੇ ਵਿੱਚ ਲੁੱਟ ਖੋਹ ਦੀ, ਤੇ ਉਦੋਂ ਇਹਦਾ ਕੋਈ ਯਾਨੀ ਕਿ ਫਾਇਦਾ ਵੀ ਹੋਵੇ। ਤੇ ਫਿਰ ਜਦੋਂ ਉੱਥੇ ਲੜਾਈ ਹੋ ਜਾਂਦੀ, ਰਸਤੇ ਦੇ ਵਿੱਚ ਹਮਲਾ ਹੋ ਜਾਂਦਾ ਸੀਗਾ, ਤੇ ਲਾੜਾ ਆਪਣੇ ਬਚਾਅ ਲਈ ਕਿਰਪਾਨ ਚਲਾਉਂਦਾ ਸੀ। ਪਰ ਕਈ ਵਾਰੀ ਕੀ ਹੁੰਦਾ ਸੀਗਾ ਕਿ ਜਿਹੜੇ ਚੋਰ ਲਾਕੂ ਤੇ ਡਾਕੂ ਲੁਟੇਰੇ ਆ, ਉਹ ਭਾਰੀ ਸੀ ਹੋ ਜਾਂਦੇ ਬਰਾਤ ਦੇ ਉੱਤੇ। ਭਾਰੀ ਹੋਣ ਕਾਰਨ ਤੇ ਲੜਕੇ ਦਾ ਵੀ ਕਈ ਵਾਰੀ ਜਿਹੜਾ ਕਤਲ ਹੋ ਜਾਂਦਾ ਸੀਗਾ।
ਹਾਂਜੀ।
ਤੇ ਜਦੋਂ ਲੜਕੇ ਦਾ ਕਤਲ ਹੋ ਜਾਂਦਾ ਸੀਗਾ ਤੇ ਬਾਕੀ ਆ ਬੰਦੇ ਉਹ ਲੈ ਕੇ ਲੜਕੀ ਨੂੰ ਘਰੇ ਪਹੁੰਚਦੇ ਸੀ। ਤੇ ਸੀ ਸਿਆਣੇ ਬੰਦੇ ਕੀ ਕਰਦੇ ਸੀਗੇ ਕਿ ਉਹ ਜਿਹੜੀ ਲੜਕੀ ਆ ਉਹਨੂੰ ਫਿਰ ਉਹਦਾ ਅਕਸਰ ਗਾਂਹ ਉਹਨੇ ਜੀਵਨ ਤਾਂ ਬਤੀਤ ਕਰਨਾ ਹੈ ਆਪਣਾ ਗ੍ਰਸਤੀ, ਉਹਨੂੰ ਫਿਰ ਜਿਹੜਾ ਸਰਵਾਲਾ ਹੁੰਦਾ ਸੀ, ਸਿਰਵਾਲਾ, ਸਿਰ ਦੇਣ ਵਾਲਾ, ਠੀਕ ਹੈ ਨਾ, ਸਿਰਵਾਲਾ।
ਹਾਂਜੀ। ਹਾਂਜੀ।
ਤੇ ਇਸ ਕਰਕੇ ਵੀ ਉਹ ਨੌਜਵਾਨ ਹੁੰਦਾ ਸੀਗਾ। ਉਹ ਕਿਹਦੇ ਵਿੱਚੋਂ ਰੱਖਿਆ ਜਾਂਦਾ ਸੀ? ਸਭ ਤੋਂ ਪਹਿਲਾਂ ਸਕੇ ਭਰਾ ਨੂੰ ਰੱਖਿਆ ਜਾਂਦਾ ਸੀ। ਜੇ ਸਕਾ ਭਰਾ ਨਹੀਂ, ਫਿਰ ਚਾਚੇ ਤਾਏ ਦਾ ਪੁੱਤਰ ਹੋ ਗਿਆ। ਚਾਚੇ ਤਾਏ ਦਾ ਪੁੱਤ ਨਹੀਂ ਤੇ ਫਿਰ ਭੂਆ ਦਾ, ਮਾਮੇ ਦਾ, ਉਹਨਾਂ ਦੇ ਵਿੱਚੋਂ ਹੀ ਸਰਵਾਲਾ ਬਣਾਇਆ ਜਾਂਦਾ ਸੀਗਾ।
ਯਾਨੀ ਕਿ ਪਰਿਵਾਰ ਦੇ ਵਿੱਚੋਂ ਹੀ ਰੱਖਦੇ ਸੀ।
ਹਾਂ, ਹਾਂਜੀ ਹਾਂਜੀ। ਤੇ ਜਿੰਨੀ ਉਮਰ ਲਾੜੇ ਦੀ ਹੁੰਦੀ ਸੀਗੀ ਤਾਂ ਓਨਾ ਹੀ ਕਿ ਲਾੜੇ ਦਾ ਰਿਸ਼ਤੇ ਨਾਤੇ ਦੇ ਵਿੱਚ ਜਿਹੜਾ ਭਰਾ ਲੱਗਦਾ ਹੋਵੇ ਔਰ ਨੇੜੇ ਦਾ ਰਿਸ਼ਤਾ ਹੋਵੇ, ਉਹਨੂੰ ਹੀ ਸਰਵਾਲਾ ਬਣਾਇਆ ਜਾਂਦਾ ਸੀ।
ਹਾਂਜੀ।
ਸਰਵਾਲੇ ਦੀ ਇਹ ਸੀ ਰੀਤ ਕਿ ਜਿਹੜੇ ਨਾਲ ਬਰਾਤੀ ਵੀ ਜਾਂਦੇ ਸੀ, ਬਰਾਤੀਆਂ ਦਾ ਵੀ ਨਾਲ ਜਾਣ ਦਾ ਕੋਈ ਮ- ਮਕਸਦ ਹੁੰਦਾ ਸੀਗਾ, ਠੀਕ ਹੈ ਨਾ?
ਹਾਂਜੀ ਹਾਂਜੀ।
ਹਾਂਜੀ।
ਰਾਖੀ ਲਈ ਰੱਖ ਲਓ ਜਾਂ ਕਿੱਦਾਂ।
ਹਾਂ, ਵੀ ਬਰਾਤੀ ਜਿਹੜੇ ਜਾਂਦੇ ਸੀਗੇ, ਕਿਉਂਕਿ ਉਹ ਇੱਕ ਤਰ੍ਹਾਂ ਦੇ ਉਹਦੇ ਜਿੱਦਾਂ ਇੱਕ ਰਾਜੇ ਦੇ ਨਾਲ ਇੱਕ ਫੌਜ ਚੱਲਦੀ ਆ, ਉਹ ਰਾਜੇ ਦੀ ਰੱਖਿਆ ਵਾਸਤੇ ਚੱਲਦੀ ਆ। ਤੇ ਇਦਾਂ ਜਿਹੜੇ ਬਰਾਤੀ ਹੁੰਦੇ ਸੀ, ਬਰਾਤੀ ਵੀ ਲਾੜੇ ਦੀ ਔਰ ਲਾੜੀ ਦੀ ਰੱਖਿਆ ਵਾਸਤੇ ਜਾਂਦੇ ਹੁੰਦੇ ਸੀਗੇ।
ਹੂੰ
ਉਦੋਂ ਪੁਰਾਣੇ ਸਮਿਆਂ ਦੇ ਵਿੱਚ ਬਰਾਤੀਆਂ ਦੇ ਕੋਲ ਵੀ ਕਈ ਵਾਰੀ ਹਥਿਆਰ ਹੁੰਦੇ ਸੀ, ਕਿਰਪਾਨ ਵਗੈਰਾ, ਨਹੀਂ ਤੇ ਖਾਸ ਕਰਕੇ ਖੂੰਡੇ ਰੱਖਦੇ ਹੁੰਦੇ ਸੀਗੇ ਬਜ਼ੁਰਗ ਜਿਹੜੇ ਆ ਉਹਨਾਂ ਟਾਈਮਾਂ ਦੇ ਉੱਪਰ,
ਹੂੰ
ਹਾਂਜੀ ਹਾਂਜੀ।
ਸੋਟੇ ਹੁੰਦੇ ਸੀ ਕੋਲ ਤੇ ਖੂੰਡੇ ਵਗੈਰਾ ਵੀ ਹੁੰਦੇ ਸੀਗੇ। ਤੇ ਜਿਹੜੇ ਬਰਾਤੀ ਵੀ ਸੀਗੇ ਉਹ ਵੀ ਇੱਕ ਤਰ੍ਹਾਂ ਦੇ ਵੀ ਉਹਦੀ ਲੜਕੇ ਦੀ ਜਿਹੜੀ ਆ ਸਪੋਰਟ ਕਰਨ ਵਾਸਤੇ, ਰੱਖਿਆ ਕਰਨ ਵਾਸਤੇ ਉਹ ਜਾਂਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਇਹ ਆ ਮਕਸਦ ਜਿਹੜਾ ਜੰਜ ਆ, ਜੰਨ ਕਹਿ ਲਓ ਜਾਂ ਬਰਾਤ ਕਹਿ ਲਓ।
ਸੋਹਲ ਸਾਹਿਬ, ਆਪਣੇ ਆਪਣੇ ਰੀਤੀ ਰਿਵਾਜ ਨਾਲ ਹਰੇਕ ਬੰਦਾ ਕਰਦਾ ਹੈ ਸ਼ਗਨ ਵਿਹਾਰ।
ਹਾਂ, ਵੀ ਉਹ ਯਾਨੀ ਕਿ ਜਿੱਦਾਂ ਹੁਣ ਆਪਾਂ ਕਿਸੇ ਮੌਕੇ ਫਿਰ ਸਮਾਂ ਮਿਲਿਆ ਤੇ ਗੱਲ ਕਰਾਂਗੇ ਕਿ ਦੇਖਿਆ ਹੋਣਾ ਜਦੋਂ ਸੰਸਕਾਰ ਹੁੰਦਾ ਕਿਸੇ
ਹੂੰ
ਹਾਂਜੀ ਹਾਂਜੀ ਹਾਂਜੀ।
ਦਾ, ਦਾਹ ਸੰਸਕਾਰ ਹੁੰਦਾ ਨਾ, ਤੇ ਉਦੋਂ ਸੰਸਕਾਰ ਤੋਂ ਬਾਅਦ ਜਦੋਂ ਉਹਦੀ ਚਿਖਾ ਨੂੰ ਅੱਗ ਲਾ ਦਿੱਤੀ ਜਾਂਦੀ ਆ ਨਾ, ਤੇ ਬਹੁਤ ਸਾਰੇ ਲੋਕ ਕੀ ਕਰਦੇ ਆ ਕਿ ਸੱਜਿਓਂ ਖੱਬਿਓਂ ਕੋਈ ਦੋ ਚਾਰ ਡੱਕੇ ਚੱਕ ਕੇ, ਕੋਈ ਘਾਹ ਦੀਆਂ ਤਿੜਾਂ ਪੁੱਟ-ਪੁੱਟ ਕੇ ਤੇ ਉਹ ਜਿਹੜੀ ਉਹਦੀ ਆਪਣੀ ਚਿਖਾ ਦੇ ਉੱਪਰ, ਬਲਦੀ ਚਿਖਾ ਦੇ ਉੱਪਰ ਸਿੱਟ ਕੇ ਆਉਂਦੇ ਆ।
ਚਿਖਾ ਚਿਖਾ ਦੇ ਵਿੱਚ ਦੇ ਕੇ ਆਉਂਦੇ। ਹਾਂਜੀ ਹਾਂਜੀ।
ਪਰ ਉਹ ਵੀ ਲੋਕਾਂ ਨੂੰ ਪਤਾ ਨਹੀਂ, ਲੋਕ ਅੱਗੇ ਤੋਂ ਅੱਗੇ ਉਹ ਰੀਤੀ ਰਿਵਾਜ ਨਿਭਾਉਂਦੇ ਆਉਂਦੇ ਆ, ਪਰ ਉਹਦੇ ਮਗਰ ਵੀ ਕੋਈ ਕਹਾਣੀ ਆ ਜਿਹੜਾ ਕਿ ਆਪਾਂ ਆਉਣ ਵਾਲੇ ਟਾਈਮ ਦੇ ਉੱਤੇ ਵਿਚਾਰ ਕਿਸੇ ਟਾਈਮ ਕਰਾਂਗੇ। ਤੇ ਸਾਰੀ ਇਹ ਗੱਲਬਾਤ ਆ ਤੇ ਜਿਹੜੀ ਮੈਂ ਤੁਹਾਨੂੰ ਦੱਸੀ ਆ, ਜਿੰਨੀ ਕੁ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਆ।
ਹਾਂਜੀ ਹਾਂਜੀ।
ਸੋ ਮੈਂ ਲਾਸਟ ਵਿੱਚ ਫਿਰ ਜਿਹੜਾ ਆ ਦਰਸ਼ਕ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ ਉਹਨਾਂ ਨੂੰ ਬੇਨਤੀ ਕਰਦਾ ਆ ਕਿ ਜੇ ਇਹ ਸਾਡੀ ਜਿਹੜੀ ਅੱਜ ਦੇ ਵਿਚਾਰ ਬਰਾਤ ਜੰਜ ਜਾਂ ਜੰਨ ਬਾਰੇ ਤੁਹਾਨੂੰ ਚੰਗਾ ਲੱਗਾ ਤੇ ਜ਼ਰੂਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਦੂਜਿਆਂ ਤੱਕ ਪਹੁੰਚਾਇਆ ਜਾਵੇ। ਸੋ ਜਿਹੜੇ ਵੀ ਦਰਸ਼ਕ ਸਾਡੇ ਇਸ ਚੈਨਲ ਦੇ ਉੱਪਰ ਨਵੇਂ ਆਏ ਆ ਤੇ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਤੁਹਾਡੇ ਵਾਸਤੇ ਹੈਲਥ ਸੰਬੰਧੀ ਵੀ, ਸਰੀਰਕ ਆਪਣੇ ਕੋਈ ਵੀ ਸਮੱਸਿਆ ਸੰਬੰਧੀ ਆਯੁਰਵੈਦਿਕ ਦੇਸੀ ਜੜੀਆਂ ਬੂਟੀਆਂ ਦੇ ਇਲਾਜ ਤੋਂ ਜਾਣਕਾਰੀਆਂ, ਪਰਖੇ ਹੋਏ ਨੁਕਤਿਆਂ ਦੀਆਂ ਜਾਣਕਾਰੀਆਂ ਵੀ ਲੈ ਕੇ ਆਉਂਦੇ ਰਵਾਂਗੇ। ਨਾਲ ਤੁਹਾਨੂੰ ਕਾਨੂੰਨੀ ਸਲਾਹ, ਅਲੱਗ-ਅਲੱਗ ਤੁਹਾਨੂੰ ਵਿਸ਼ਿਆਂ ਤੋਂ ਕਾਨੂੰਨੀ ਸਲਾਹ ਵੀ, ਤੇ ਇਸੇ ਤਰੀਕੇ ਦੇ ਨਾਲ ਆਪਣੀ ਵਿਰਾਸਤ ਦੇ ਨਾਲ, ਪੁਰਾਤਨ ਵਿਰਾਸਤ ਸੱਭਿਆਚਾਰ ਦੇ ਨਾਲ ਜੁੜੇ ਹੋਏ ਪ੍ਰੋਗਰਾਮ ਵੀ ਲੈ ਕੇ ਆਉਂਦੇ ਰਵਾਂਗੇ, ਕਿਉਂਕਿ ਤੁਹਾਨੂੰ ਇੱਕ ਹੀ ਚੈਨਲ ਦੇ ਉੱਪਰ ਬਹੁਤ ਕੁਝ ਜਾਣਕਾਰੀ ਦੇ ਰੂਪ ਵਿੱਚ ਮਿਲੂਗਾ। ਸੋ ਜਿਨ੍ਹਾਂ ਨੇ ਵੀ ਇਹ ਵੀਡੀਓ ਸਾਡੀ ਦੇਖੀ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ, ਤੇ ਧੰਨਵਾਦ ਕਰਦਾ ਮੇਰੇ ਸਹਿਯੋਗੀਆਂ ਦਾ।
ਹੂੰ ਹੂੰ
ਤੇ ਇਹ ਵੀਡੀਓ ਜ਼ਰੂਰ ਲੰਬੀ ਹੋਈ ਹੋਊਗੀ, ਪਰ ਆਸ ਕਰਦਾ ਹਾਂ ਕਿ ਸਾਰਿਆਂ ਨੂੰ ਜ਼ਰੂਰ ਚੰਗੀ ਲੱਗੂਗੀ। ਤੇ ਨਾਲ ਹੀ ਮੈਂ ਇੱਕ ਅਪੀਲ ਇਹ ਕਰਦਾ ਹਾਂ ਕਿ ਬਰਾਤ ਸੰਬੰਧੀ, ਜੰਜ ਜੰਨ ਇਹਦੇ ਸੰਬੰਧੀ ਜੋ ਵੀ ਤੁਹਾਨੂੰ ਗਿਆਨ ਹੋਵੇ ਤੇ ਪਲੀਜ਼ ਉਹ ਜਾਣਕਾਰੀ ਕਮੈਂਟਾਂ ਰਾਹੀਂ ਸਾਡੇ ਤੱਕ ਜ਼ਰੂਰ ਪਹੁੰਚਾਓ, ਤਾਂ ਜੋ ਅਸੀਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਜਿੰਨੇ ਵੀ ਕਮੈਂਟ ਕਰਨ ਵਾਲੇ ਭੈਣ ਵੀਰ ਉਹਨਾਂ ਦਾ ਨਾਂ ਜ਼ਰੂਰ ਅਨਾਉਂਸ ਕਰਿਆ ਕਰਾਂਗੇ।
ਹੂੰ।
ਇਹ ਸਾਡਾ ਹੈਗਾ ਆ ਪ੍ਰੋਗਰਾਮ, ਠੀਕ ਹੈ, ਵਿਰਾਸਤ ਵਿਰਾਸਤ ਤੇ ਸੱਭਿਆਚਾਰ। ਇਹਦੇ ਵਿੱਚ ਅਸੀਂ ਤੁਹਾਨੂੰ ਇਹੋ ਜਿਹੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਵਾਸਤੇ। ਸੋ ਹੁਣ ਸਾਨੂੰ ਦਿਓ ਇਜਾਜ਼ਤ, ਤੇ ਮੇਰੇ ਨਾਲ ਮੇਰੇ ਅੱਜ ਦੇ ਸਹਿਯੋਗੀ ਤੇ ਬਲਵੀਰ ਮੱਟੂ ਜੀ ਤੇ ਕੁਲਦੀਪ ਦਾਸ ਜੀ।